ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਕਿ ਉਹਨੇ ਅੱਜ ਦਾ ਦਿਨ ਸਾਡੇ ਜੀਵਨ ਚ ਦਿੱਤਾ ਤੇ ਅੱਜ ਅਸੀਂ ਇਸ ਖਾਸ ਮੁੱਦਿਆਂ ਦੇ ਉੱਤੇ ਇਕੱਤਰ ਹੋਇਆ ਕਿ ਪਿਛਲੇ ਸਮੇਂ ਚ ਅਸੀਂ ਜੋ ਸਾਡਾ ਚਰਚ ਬਚਾਉ ਮੋਰਚ ਆ ਉਹਦੇ ਨਾਲ ਸਾਰੇ ਸਾਡੇ ਸੰਗਠਨ ਜੁੜੇ ਆ ਔਰ ਸਾਡੇ ਸਾਰੇ ਸਾਨੂੰ ਸਹਿਯੋਗ ਕਰ ਰਹੇ ਆ ਗੱਲ ਇਕੱਲੀ ਚਰਚ ਦੀ ਨਹੀਂ ਹੈਗੀ ਕਿਉਂਕਿ ਜਿਹੜੀਆਂ ਚੀਜ਼ਾਂ ਬਣੀਆਂ ਨੇ ਉਹ ਕਦੀ ਵੀ ਖਤਮ ਨਹੀਂ ਹੁੰਦੀਆਂ ਜਿਹੜੀਆਂ ਰੱਬ ਵੱਲੋਂ ਬਣੀਆਂ ਹੁੰਦੀਆਂ ਕੋਈ ਜੁਨੀਆ ਮਰਜੀ ਉਹਦੇ ਉੱਤੇ ਸਾਦਿਸ਼ਾ ਹੋਣ ਜਾਂ ਕੁਝ ਵੀ ਹੋਵੇ ਤੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸਮੂਹ ਭਾਈਚਾਰੇ ਨੂੰ ਭਾਵੇਂ ਉਹ ਸਿੱਖ ਆ ਹਿੰਦੂ ਆ ਮੁਸਲਮਾਨ ਆ ਜੇ ਅੱਜ ਚਰਚ ਦੇ ਵਿੱਚ ਇਤਰਾ ਹੋ ਰਿਹਾ ਕੱਲ ਨੂੰ ਕਿਸੇ ਵੀ ਸਥਾਨ ਦੇ ਉੱਤੇ ਇਤਰਾ ਹੋ ਸਕਦਾ ਤੇ ਸਾਨੂੰ ਸਭ ਨੂੰ ਰੱਖ ਕੇ ਇਹ ਹਲਾ ਮਾਰਨਾ ਚਾਹੀਦਾ ਹੈ ਕਿ ਜਿਹੜੀਆਂ ਰੱਬ ਦੀਆਂ ਚੀਜ਼ਾਂ ਨੇ ਕਿਉਂਕਿ ਕੋਈ ਵੀ ਧਰਮ ਸਥਾਨ ਕੋਈ ਵੀ ਰੱਬ ਦੀ ਜਿਹੜੀ ਜਗਾ ਹੈ ਨਾ ਉੱਥੇ ਕਦੇ ਵੀ ਇਨਸਾਨ ਨੂੰ ਮਾੜੀ ਮਤ ਨਹੀਂ ਸिखਾਈ ਜਾਂਦੀ ਨਾ ਮਾੜੀਆਂ ਗੱਲਾਂ ਸਿਖਾਈਆਂ ਜਾਂਦੀਆਂ ਉੱਥੇ ਰੱਬ ਦੀ ਭਗਤੀ ਤੇ ਰੱਬ ਦੀਆਂ ਗੱਲਾਂ ਸਿਖਾਈਆਂ ਜਾਂਦੀਆਂ ਤੁਸਾਂ ਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਮਸਲਾ ਕੀਆ ਤੇ ਜਦੋਂ ਇਹ ਮਸਲਾ ਸਾਰੇ ਲੋਕਾਂ ਦੇ ਵਿੱਚ ਗਿਆ ਤਾਂ ਇਹ ਹੁਣ ਕੱਲਾ ਕਪੂਰਤਲੇ ਦਾ ਮਸਲਾ ਨਹੀਂ ਰਹਿ ਗਿਆ ਕੱਲਾ ਕੋਈ ਪੰਜਾਬ ਦਾ ਨਹੀਂ ਰਹਿ ਗਿਆ ਇਹ ਤਾਂ ਇਸਾਈ ਕੌਮ ਦਾ ਮੁੱਦਾ ਬਣ ਕੇ ਰਹਿ ਗਿਆ ਮੈਂ ਇਹਦੇ ਵਿੱਚ ਥੋੜਾ ਜਿਹਾ ਹੋਰ ਐਡ ਕਰੂੰਗਾ ਕਿ ਇਕੱਲਾ ਇਸਾਈ ਲੋਕਾਂ ਦਾ ਮੁੱਦਾ ਨਹੀਂ ਰਹਿ ਗਿਆ ਇੱਕ ਧਾਰਮਿਕ ਮੁੱਦਾ ਧਾਰਮਿਕ ਮੁੱਦਾ ਇਸ ਕਰਕੇ ਕਿ ਅੱਜ ਚਰਚ ਨੂੰ ਵੇਚਿਆ ਜਾ ਰਿਹਾ ਕੱਲ ਨੂੰ ਗੁਰਦੁਆਰੇ ਵਾਸਤੇ ਇਦਾਂ ਦੀ ਗੱਲ ਹੋਊਗੀ ਮੰਦਰ ਮਸਜਿਦ ਵਾਸਤੇ ਹੋਊਗੀ ਇਹਨਾਂ ਸਾਰੀਆਂ ਚੀਜ਼ਾਂ ਤੇ ਰੋਕ ਲਾਉਣੀ ਅੱਜ ਅਸੀਂ ਚਰਚ ਬਚਾਓ ਮੋਰਚੇ ਦੇ ਸੰਦੇ ਤੇ ਸਾਰੇ ਪੰਜਾਬ ਦੇ ਪਾਸ ਸਬਾਨਾ ਨੂੰ ਬੇਨਤੀ ਕੀਤੀ ਸੀ ਤੇ ਉਹ ਸਾਡੇ ਕੋਲ ਆਏ ਆ ਅਸੀਂ ਤੁਹਾਡੇ ਮਾਧਿਅਮ ਮਾਧਿਮ ਇਰਾheem ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਚੇਤਾਵਨੀ ਦਿੱੰ데요 ਕਿ ਕਦੇ ਵੀ ਜਿਹੜੇ ਤੁਹਾਡੇ ਜੋ ਮਨਸੂਬੇ ਆ ਸਾਡੇ ਧਰਮ ਇਸ਼ਤਾਨ ਨੂੰ ਵੇਚਣ ਦੇ ਕਦੇ ਪੂਰੇ ਨਹੀਂ ਹੋਣ ਦੇਵਾਂਗੇ ਔਰ ਨੰਬਰ 2 ਤੇ ਇੱਕ ਦਿਨ ਮੈਂ ਇੱਕ ਦੁਕਾਨ ਤੇ ਗਿਆ ਜਿਹੜਾ ਦੁਕਾਨ ਤੇ ਕਸਟਮਰ ਆਇਆ ਮੈਨੂੰ ਜਾਣਦਾ ਨਹੀਂ ਸੀ ਉਹ ਦੁਕਾਨਦਾਰ ਦੇ ਨਾਲ ਗੱਲ ਕਰਨ ਲੱਗਾ ਕਿ ਭਾਈ ਤੁਹਾਨੂੰ ਪਤਾ ਕਿ ਜਗਜੀਤ ਕਲੱਬ ਦੀ ਨਿਲਾਮੀ ਹੋ ਰਹੀ ਆ ਅਸੀਂ ਤਿੰਨ 파ਟਨਰ ਰਲ ਕੇ 20 ਕਰੋੜ ਰੁਪਇਆ ਇਕੱਠਾ ਕੀਤਾ ਤੇ ਅਸੀਂ ਉਹਨੂੰ ਖਰੀਦਣਾ ਚਾਹਾਂਗੇ ਮੈਂ ਚੁੱਪਚੀਪੇ ਵਾਪਸ ਆ ਗਿਆ ਅਸੀਂ ਜਦੋਂ ਜਿੱਥੇ ਵੀ ਕਿਤੇ ਜਾਂਦੇ ਆ ਉਹ ਨਵੀਂ ਖਬਰ ਸਾਨੂੰ ਸੁਣਨ ਨੂੰ ਮਿਲਦੀ ਆ ਕਿ ਇਹਨੂੰ ਤਰੀਕ ਨੂੰ ਚਰਚ ਬਚਾਓ ਜਿਹੜਾ ਅਸੀਂ ਮਹਿੰਮ ਸ਼ੁਰੂ ਕੀਤੀ ਆ ਉਹਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਕਲੱਬ ਦੇ ਵਿੱਚ ਅਸਲ 'ਚ ਉਹ ਸਾਡਾ ਚਰਚ ਆ ਉਹਦੇ ਵਿੱਚ ਜਿਹੜੀਆਂ ਇਨਲੀਗਲ ਐਕਟੀਵਿਟੀਆਂ ਹੋ ਰਹੀਆਂ ਉਹਨਾਂ ਨੂੰ ਉਥੋਂ ਉਠਾਇਆ ਜਾਵੇ ਤੇ ਜਿਹੜਾ ਉਹ ਪਵਿੱਤਰ ਸਥਾਨ ਦੀ ਉਹਦੀ ਮਾਨ ਮਰਿਆਦਾ ਕਾਇਮ ਰੱਖੀ ਜਾਵੇ ਅੱਜ 1.5 ਮਹੀਨਾ ਬੀਤ ਗਿਆ ਸੀਗਾ ਅਸੀਂ ਸੋਚ ਰਹੇ ਕਿ ਪ੍ਰਸ਼ਾਸਨ ਸਾਨੂੰ ਬੁਲਾਉਂਦਾ ਲੇਕਿਨ ਸਾਡੇ ਔਰ ਪ੍ਰਸ਼ਾਸਨ ਦਰਮਿਆਨ ਕੋਈ ਤਰ੍ਹਾਂ ਦਾ ਤਾਲਮੇਲ ਨਹੀਂ ਬਣਿਆ ਤੇ ਅਸੀਂ ਬਾਕੀ ਪਾਸਟਰ ਐਸੋਸੀਏਸ਼ਨ ਨੇ ਆਜ ਬਠਿੰਡਾ ਦੇ ਜ਼ਿਲ੍ਹੇ ਤੋਂ ਉਹਨਾਂ ਨਾਲ ਤਾਲਮੇਲ ਬਣਾਇਆ ਉਹ ਸਾਡੇ ਕੋਲ ਹਾਜ਼ਰ ਆ ਤੇ ਅਸੀਂ ਅੱਜ ਡੀ ਸਾਹਿਬ ਨੂੰ ਇਸੇ ਸਬੰਧ ਵਿੱਚ ਮਿਲਿਆ ਕਿ ਜਿਹੜਾ ਸਾਡਾ ਧਾਰਮਿਕ ਸਥਾਨ ਆ ਉਹ ਰਾਜੇ ਨੇ ਇਸ ਕ੍ਰਿਸਚਨ ਕਮਿਊਨਿਟੀ ਵਾਸਤੇ ਚਰਚ ਬਣਾਇਆ ਸੀਗਾ ਤੇ ਉਹ ਠੀਕ ਆ ਸਾਡੀ ਕਮਿਊਨਿਟੀ ਉਸ ਵੇਲੇ ਘੱਟ ਸੀਗਾ ਉਹ ਗਲਤ ਹੱਥਾਂ ਵਿੱਚ ਚਲੇ ਗਿਆ ਤੇ ਉਸ ਨੂੰ ਗਲਤ ਹੱਥਾਂ ਵਿੱਚੋਂ ਕੱਢਣ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਡੀਸੀ ਸਾਹਿਬ ਨੇ ਸਾਡੀ ਗੱਲ ਬਾਤ ਸੁਣ ਕੇ ਸਾਨੂੰ ਆਸਵਾਸ਼ਣ ਦਵਾਇਆ ਕਿ ਤੁਸੀਂ ਸਾਨੂੰ ਇੱਕ ਹੋਰ ਮੀਟਿੰਗ ਕਰੋ ਔਰ ਤੁਸੀਂ ਜੋ ਤੁਹਾਡੇ ਕੋਲ ਕਾਗਜ਼ ਪੱਤਰਾ ਇਹਦੇ ਰਿਗਾਰਡਿੰਗ ਹੈਗੇ ਆ ਆਪਾਂ ਸਰਾਲ ਮਿਲ ਕੇ ਇਹਦਾ ਮਸਲਾ ਹੱਲ ਕਰਦੇ ਆਂ ਸਰਾਲ ਸਾਹਿਬ ਤੁਸੀਂ ਪਿਆ ਰਹੋ ਕਿ ਚਰਚ ਜਿਹੜਾ ਸਹੀ ਸਪਾਇਸ ਦਾ ਉਹ ਤੁਹਾਡੇ ਕੋਲ ਕੀ ਪ੍ਰੂਫ ਹੈ ਹਾਂ ਜਦੋਂ ਅਸੀਂ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਸਾਡਾ لیکن ਜਦੋਂ ਕੋਈ ਬੰਦਾ ਇਹਦੀ ਨਿਲਾਮੀ ਕਰਾਉਣ ਵਾਸਤੇ ਤਿਆਰ ਹੋ ਜਾਂਦਾ ਤੇ ਜਦੋਂ ਅਸੀਂ ਇਹਦੀ ਕੋਖ ਪੜਤਾਲ ਕੀਤੀ ਤੇ ਪੰਜਾਬ ਟੂਰਿਜ਼ਮ ਦਾ ਜਿਹੜਾ ਮੈਪ ਅਸੀਂ ਖੰਗਾ ਲਿਆ ਪੰਜਾਬ ਟੂਰਿਜ਼ਮ ਦੇ ਮੈਪ ਦੇ ਵਿੱਚ ਆਉਂਦਾ ਕਿ ਫਰਸਟ ਬਿਲਡ ਐ ਚਰਚ ਕਿ ਇਸਾਈ ਲੋਕਾਂ ਦੀ ਮਾਨ ਮਰਿਆਦਾ ਵਾਸਤੇ ਧਾਰਮਿਕ ਸਥਾਨ ਬਣਾਇਆ ਗਿਆ ਅਡਵਾਲ ਸਾਹਿਬ ਸ਼ਹਿਰ ਦੀਆਂ ਕੁਝ ਜਥੇਬੰਦੀਆਂ ਤੁਹਾਡੇ ਦੇ ਅੰਜਾਮ ਲਾ ਰਹੀ ਹੈ ਕਿ ਇਹ ਅਡਵਾਲ ਸਾਹਿਬ ਜਿਹੜੇ ਆ ਉਹ ਸ਼ਹਿਰ ਦਾ ਮੋਹ ਜਿਹੜਾ ਉਹ ਕਾਪ ਨੇ ਸੰਭੇ ਦੇਖ ਸਾਡੇ ਕਿਸੇ ਲੜਾਈ ਦੇ ਸੌਰੀ ਕਮਿਊਨਿਟੀ ਦੇ ਨਾਲ ਲੜਾਈ ਨਹੀਂ ਆ ਪ੍ਰਸ਼ਾਸਨ ਸਾਡਾ ਧਾਰਮਿਕ ਸਥਾਨ ਦੱਬੀ ਬੈਠਾ ਅਸੀਂ ਪ੍ਰਸ਼ਾਸਨ ਨੂੰ ਤੋਂ ਮੰਗ ਕੀਤੀ ਸੀ ਉਹ ਸਾਡੇ ਭਰਾਵਾ ਸਾਡੇ ਨਾਲ ਹਿੰਦੂ ਭਾਈਚਾਰਾ ਵੀ ਹੈਗਾ ਸਿੱਖ ਭਾਈਚਾਰਾ ਵੀ ਤੁਸੀਂ ਦੇਖ ਰਹੇ ਆ ਤੇ ਸਾਰੀ ਕਮਿਊਨਿਟੀ ਸਾਡੇ ਨਾਲ ਆ ਉਹ ਪਤਾ ਨਹੀਂ ਹੁਣ ਕੌਣ ਲੋਕ ਆਉਣਗੇ ਨਾਲੇ ਹਿੰਦੂ ਮੁਸਲਮ ਸਿੱਖ ਸਾਈ ਆਪਸ ਵਿੱਚ ਆ ਭਾਈ ਭਾਈ ਪ੍ਰਸ਼ਾਸਨ ਨੇ ਸਾਨੂੰ ਆਖਿਆ ਕਿ ਅਸੀਂ ਤੁਸੀਂ ਸਾਡੇ ਕੋਲ ਜੋ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਡਾਕੂਮੈਂਟ ਹੈਗੇ ਸਾਡੇ ਕੋਲ ਪੇਸ਼ ਕਰੋ ਅਸੀਂ ਤੁਹਾਡੇ ਨਾਲ ਬੈਠ ਕੇ ਇਹਦਾ ਤਾਲਮਿਲ ਬਿਠਾ ਕੇ ਤੇ ਤੁਹਾਡੇ ਮਸਲੇ ਨੂੰ ਹੱਲ ਕਰਵਾਉਣਾ ਤੁਹਾਨੂੰ ਲੱਗਦਾ ਜੀ ਪ੍ਰੋਸੈਸ ਤੁਹਾਨੂੰ ਇਨਸਾਫ ਦੇਗਾ ਬਿਲਕੁਲ ਜੇਕਰ ਜਿਹੜੇ ਵੀ ਕਾਨੂੰਨ ਵਿਧੀਆਂ ਲਾਵਾ ਸਾਰੇ ਬਾਈਬਲ ਦੇ ਵਿੱਚੋਂ ਨਿਕਲੇ ਆ ਤੇ ਆਸ ਤੇ ਹੀ ਸਾਰੇ ਸਭ ਕੁਝ ਆ ਅਸੀਂ ਅਸੀਂ ਉਮੀਦ ਲੈ ਕੇ ਆਏ ਡਿਸਾ ਬੜੇ ਚੰਗੇ ਆ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਆ ਹਾਂ ਜਿਹੜੇ ਬੰਦੇ ਸਾਡੇ ਕੋਲ ਖੜੇ ਆ ਇਹ ਚਰਚਾਂ ਦੇ ਨੁਮਾਇੰਦੇ ਆ ਇੱਕ ਇੱਕ ਬੰਦੇ ਪਿੱਛੇ ਮੇਰਾ ਖਿਆਲ ਕਿ ਕਿ 5-500 ਬੰਦਾ ਹੋਊਗਾ ਅਗਰ ਨਹੀਂ ਸਾਡੀ ਸੁਣਵਾ ਲਈਏ ਕਿ ਬਹੁਤ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ ਮਰਨਵਤ ਰੱਖਾਂਗੇ ਜੋ ਜੋ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਅਸੀਂ ਕਰਾਂਗੇ ਤੁਹਾਡੇ ਚੋਰ ਤਿੰਨ ਵੱਡੀਆਂ ਮਿਨਿਸਟਰੀਆਂ ਹੈਗੀਆਂ ਸਾਰੀ ਭਾਈਚਾਰੇ ਦੀ ਇਹਨਾਂ ਦੇ ਜਿਹੜੇ ਸਿੱਖਰ ਦੇ ਨੁਮਾਇੰਦੇ ਆ ਉਹ ਇੱਕ ਵਾਰੀ ਵੀ ਨਹੀਂ ਦੇਖੇਗੇ ਤੁਹਾਡੇ ਨਾਲ ਹਾਂ ਇਹ ਦਾ ਹੁੰਦਾ ਕਿ ਜਿਹੜਾ ਉਹ ਅਸੀਂ ਉਹਨਾਂ ਨੂੰ ਇੱਕ ਤਰੀਕੇ ਨਾਲ ਰਿਜ਼ਰਵ ਰੱਖਿਆ ਅਸੀਂ ਜਿਦਾ ਪਹਿਲਾ ਨਰਸ ਰਿਹਾ ਫੇ ਐਲ ਕੇ ਜੀ ਫੇ ਯੂ ਕੇ ਜੀ ਆ ਜਦੋਂ ਅਸੀਂ ਸਟੈਪ ਬਾਈ ਸਟੈਪ ਉੱਪਰ ਜਾਵਾਂਗੇ ਤੇ ਉਹ ਜਥੇਬੰਦੀਆਂ ਸਾਡੇ ਨਾਲ ਹੋਣਗੀਆਂ ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ ਸਾਡੇ ਨਾਲ ਹੀ ਆ ਤੱਕ ਮਸੀ ਭਾਈਚਾਰਾ ਸਾਡੇ ਨਾਲ ਆ ਵੀ ਸੀ ਭਾਈਚਾਰਾ ਨਹੀਂ ਬਲਕੇ ਤੁਸੀਂ ਸਿੱਖ ਸਭਾ ਨੂੰ ਦੇਖ ਸਕਦੇ ਆ ਆ ਜਿਹੜੀਆਂ ਕਿਸਾਰ ਜਥੇਬੰਦੀ ਇੱਦੇ ਆਗੂ ਸਾਡੇ ਕੋਲ ਆ ਹੋਰ ਸਾਡੇ ਹਿੰਦੂ ਭਰਾ ਸਾਡੇ ਕੋਲ ਆ ਦੱਸੋ ਹੋਰ ਦੇਤੋਂ ਇਲਾਵਾ ਤੁਹਾਨੂੰ ਕੀ ਚਾਹੀਦਾ ਬਾਕੀ ਆਪਾਂ ਕਿਸ ਵੀ ਧਰਮ ਦੇ ਵਿੱਚਾਂ ਚਾਹੇ ਹਿੰਦੂ ਚਾਹੇ ਹਿੰਦੂ ਕਮਿਟੀ ਦਾ ਕਹਾਣੀ ਕਰਨਾ ਜੇ ਕੋ ਸੇਕਾ ਸੇਕ ਕਮਿਟੀ ਦਾ ਕਾਰਨਾ ਕਰੇ ਜੇ ਕੋ ਮੁਸਲਮਾ ਮੁਸਲਮ ਕਮਿਟੀ ਦਾ ਜੇ ਕੋਈ ਸਾਈਆ ਉਹ ਸਾਈ ਦੀ ਮਦਦ ਕਰ ਸਕਦਾ ਕਰੇ ਨਾ ਕਰੇ ਲੇਕਿਨ ਉਹ ਆਪਣੀ ਕਮਿਟੀ ਦਾ ਕਾਰਨਾ ਕਰੇ ਜਿਹੜਾ ਨਾ ਆਪਾਂ ਦੇਖ ਲਈ ਕਿ ਜਿਆਦਾ ਜਿਹੜੇ ਕਨਵਰਟਡ ਕਿਸ਼ਨ ਨੇ ਤੁਹਾਡੇ ਨਾਲ ਜਿਹੜੇ ਆ ਮੋਡਰਨ ਕ੍ਰਿਸਚਨ ਉਹ ਨਹੀਂ ਹੈ ਹਾਂ ਦੇਖੋ ਇਦਾਂ ਹੁੰਦਾ ਕਿ ਜਦੋਂ ਕਿਸੇ ਗੱਲ ਦਾ ਨਿਆਹ ਹੋਣਾ ਨਾ ਜਦੋਂ ਯਿਸੂ ਮਸੀਹ ਨੇ ਸਾਡਾ ਨਿਆਹ ਕਰਨਾ ਨਾ ਉਹਨੇ ਪੁਰਾਣਿਆਂ ਨੂੰ ਦੇਖਣਾ ਔਰ ਇੱਕ ਕੈਟਾਗਰੀ ਕਿਸੇ ਨਹੀਂ ਦੀ ਦੇਖਣੀ ਤੁਸੀਂ ਕਿੰਨਾ ਖਰਾਬ ਦੇ ਨਾਲ ਆਸਾ ਰੱਖਦੇ ਕਿੰਨਾ ਕਿ ਉਹਦੇ ਨਾਲ ਰਿਸ਼ਤਾ ਬਣਾ ਕੇ ਕੋਈ ਮਿਸ਼ਨਾਂ ਦਾ ਚੱਕਰ ਨਹੀਂ ਆ ਕੋਈ ਤੁਹਾਡੇ ਨਾਲ ਆ ਜਿਹੜੇ ਨਾਲ ਹੈ ਸਾਰੇ ਜਿਹੜੇ ਆ ਜੀਜ਼ਸ ਕ੍ਰਾਈਸ ਨੂੰ ਪਿਆਰ ਕਰਨ ਵਾਲੇ ਆ ਕ੍ਰਿਸਚਨ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਆ ਔਰ ਇਹ ਜਿਹੜੇ ਅਣਖੀ ਬੰਦੇ ਮੈਂ ਤਾਂ ਦੱਸਦਾ ਜਿਹੜੀ ਅਣਖ ਹੁੰਦੀਆਂ ਨਾ ਮੈਂ ਕਈ ਵਾਰੀ ਜਦੋਂ ਇਸ ਬਾਈਬਲ ਵਿੱਚ ਸਾਡਾ ਜਿਹੜਾ ਪਰਮੇਸ਼ਵਰ ਆ ਉਹ ਅਣਕੀ ਪਰਮੇਸ਼ਵਰ ਆ ਤੇ ਜਿੰਨੇ ਲੋਕ ਇਹ ਤੇ ਖੜੇ ਸਾਰਿਆਂ ਦੀ ਅਣਖ ਜਾਗੀ ਆ ਔਰ ਜਿਹੜੀ ਜਨਾਂ ਦੀ ਅਣਖ ਜਾਗੇ ਉਹ ਸਾਡੇ ਨਾਲ ਆ ਮਹਿੰਦਰ ਸਿੰਘ ਜੀ ਪਾਰਟਿਕ ਸਾਹਿਬ ਡਕੌਂਦਾ ਜ਼ਿਲ੍ਹਾ ਪ੍ਰਧਾਨ ਕੋਸਤਲਾ ਜੀ ਸਰਦਾਰ ਜੀ ਅੱਜ ਦੇ ਜਿਹੜੇ ਤੁਸੀਂ ਮੁੱਦੇ ਤੇ ਇਕੱਠੇ ਹੋਏ ਹੋ ਕੀ ਹੋਰ ਕਾਰਨ ਤੇ ਸਾਡੇ ਤੋਂ ਪਹਿਲਾਂ ਤੁਹਾਨੂੰ ਅਟਵਾਲ ਜੀ ਜਿਹੜੇ ਮੁੱਦੇ ਨੂੰ ਮੇਨ ਡੀਲ ਕਰ ਰਿਹਾ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਜਿਹੜਾ ਜਿਹੜਾ ਜਗਜੀਤ ਕਲੱਬ ਆ ਉਹ ਪਹਿਲੋਂ ਇੱਕ ਚਰਚ ਹੁੰਦਾ ਸੀ ਉਹ ਤੁਹਾਨੂੰ ਸਾਰੀ ਗੱਲ ਦੱਸ ਕੇ ਗਿਆ ਬਾਕੀ ਉਹੀ ਸੇਮ ਮੇਰਾ ਬਿਆਨ ਚਲੋ ਲੱਗਦਾ ਜੀ ਜਿਹੜਾ ਚਰਚ ਆ ਜਿਹੜਾ ਸਾਈ ਸਮਾਜ ਦਾ ਸੀ ਬੰਦਾ ਉਹ ਕਾਗਜ਼ ਪ੍ਰੂਫ ਕਰਨਗੇ ਨਾ ਜਿੱਦਣ ਅਸੀਂ ਕਾਗਜ਼ ਲੈ ਕੇ ਆਵਾਂਗੇ ਨਾਲ ਡੀ ਸਾਹਿਬ ਕੋ ਉਹ ਤਾਂ کہیں ਪ੍ਰੂਫ ਕੀ ਇਹਨਾਂ ਨਾਲ ਧਾਰਮਿਕ ਤੌਰ ਤੇ ਨਾਲਾਂ ਜਾਂ ਇੱਕ ਜੱਦੀ ਬੰਦੀ ਅਸੀਂ ਇਨਸਾਨੀਅਤ ਤੌਰ ਤੇ ਨਾਲ ਨਾ ਹੀ ਧਾਰਮਿਕ ਤੌਰ ਤੇ ਆ ਨਾ ਹੀ ਜਥੇਬੰਦੀ ਇਨਸਾਨੀਅਤ ਤੌਰ ਤੇ ਨਾਲ ਆ ਇਨਸਾਨੀਅਤ ਦਾ ਫਰਜ਼ ਬਣਦਾ ਹallelujah ਹallelujah